ਸਥਾਨਕ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਵੱਲੋਂ ਆਪਣੀ ਪੂਰੀ ਟੀਮ ਸਮੇਤ ਫਰੀਦਕੋਟ ਮੈਡੀਕਲ ਕਾਲਜ ਤੋਂ ਆਏ ਇੰਜੀਨੀਅਰਾਂ ਅਤੇ ਡਾਕਟਰਾਂ ਨਾਲ ਫਾਜ਼ਿਲਕਾ ਦੇ ਕੈਂਸਰ ਅਤੇ ਸਰਕਾਰੀ ਹਸਪਤਾਲ ਦਾ ਦੌਰਾ ਕੀਤਾ ਅਤੇ ਇੱਥੇ ਬਣ ਰਹੀ ਨਵੀਂ ਇਮਾਰਤ ਦਾ ਵੀ ਜਾਂਚ ਕੀਤੀ ਅਤੇ ਕਿਹਾ ਵੀ ਜਲਦੀ ਹੀ ਇੱਥੇ ਸੀਸੀਯੂ ਬਣ ਕੇ ਸਟਾਰਟ ਹੋ ਜਾਏਗਾ। ਇਸ ਤੋਂ ਇਲਾਵਾ ਮਰੀਜ਼ਾਂ ਦੇ ਨਾਲ ਆਏ ਰਿਸ਼ਤੇਦਾਰਾਂ ਲਈ ਵੇਟਿੰਗ ਹਾਲ ਵੀ ਬਣੇਗਾ ਅਤੇ ਹੋਰ ਪੰਜਾਹ ਬੈੱਡ ਦਾ ਹਸਪੀਟਲ ਵੀ ਬਣੇਗਾ ਅਤੇ ਚਾਰ ਸੌ ਡਾਕਟਰਾਂ ਦੀ ਨਵੀਂ ਭਰਤੀ ਹੋਈ ਹੈ, ਜਿਹਦੇ 'ਚੋਂ ਫਾਜ਼ਿਲਕਾ ਦੇ ਵਿੱਚ ਵੀ ਕੋਈ ਡਾਕਟਰ ਆਉਣਗੇ ਅਤੇ ਨਾਲ ਹੀ ਕਿਹਾ ਕਿ ਜਲਦੀ ਹੀ ਫਾਜ਼ਿਲਕਾ ਦੇ ਲੋਕਾਂ ਦੀ ਮੰਗ ਫਾਜ਼ਿਲਕਾ ਵਿੱਚ ਮੈਡੀਕਲ ਕਾਲਜ ਸਥਾਪਿਤ ਕੀਤਾ ਜਾਵੇਗਾ। ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਬਣੇ ਰਹੋ।
ਸਰ, ਹਸਪੀਟਲ ਦੌਰਾ ਕਰ ਰਹੇ ਹੋ ਪੂਰੀ ਟੀਮ ਨਾਲ, ਕੀ ਚੱਕਰ ਹੈ ਜੀ?
ਦੇਖੋ, ਆਪਣਾ ਜਿਹੜਾ ਜ਼ਿਲ੍ਹੇ ਦਾ ਸਰਕਾਰੀ ਹਸਪਤਾਲ ਹੈ, ਉਹਦੇ ਵਿੱਚ ਜਿਹੜਾ ਕੈਂਸਰ ਦਾ ਹਸਪੀਟਲ ਹੈ, ਉਹਦੇ ਸਾਰੇ ਅੱਜ ਟੀਮ ਫਰੀਦਕੋਟ ਤੋਂ ਪਹੁੰਚੀ ਹੋਈ ਹੈ। ਜੋ ਵੀ ਇੱਥੇ ਸਮਾਨ ਦੀ ਜ਼ਰੂਰਤ ਹੈ, ਉਹ ਸਾਰਾ ਪ੍ਰੋਵਾਈਡ ਕਰਵਾਇਆ ਜਾ ਰਿਹਾ ਹੈ। ਔਰ ਉਸ ਤੋਂ ਬਾਅਦ ਜਿਹੜਾ ਸਾਡਾ ਸੀਸੀਯੂ ਪੰਜਾਹ ਬੈੱਡ ਦਾ ਨਵਾਂ ਹਸਪੀਟਲ ਬਣ ਰਿਹਾ ਹੈ, ਉਹ ਦੇਖਿਆ ਗਿਆ ਹੈ ਕਿ ਕਦੋਂ ਤੱਕ ਸਾਰਾ ਮੈਂ ਜਾਣਕਾਰੀ ਲਈ ਹੈ, ਇਹਨੂੰ ਕਦੋਂ ਤੱਕ ਪੂਰਾ ਕੀਤਾ ਜਾਊਗਾ। ਬੜਾ ਚੰਗੀ ਪੱਧਰ ਤੇ ਉਹ ਕੰਮ ਚੱਲ ਰਿਹਾ। ਇਸ ਦੇ ਨਾਲ ਨਾਲ ਦੋ ਕਰੋੜ ਤਰਵੰਜਾ ਲੱਖ ਰੁਪਏ ਜਿਹੜਾ ਸਰਕਾਰ ਤੋਂ ਅਸੀਂ ਪਾਸ ਕਰਵਾਇਆ ਹੈ ਹੁਣ, ਜਿਹਦੇ ਨਾਲ ਅਸੀਂ ਇੱਕ ਫੈਸਿਲੀਟੇਸ਼ਨ ਸੈਂਟਰ ਆ ਜਿਹੜੇ ਤੁਹਾਡੇ ਪਿਛਲੇ ਪਾਸੇ ਹੈ, ਇੱਥੇ ਅਸੀਂ ਬਣਾਵਾਂਗੇ। ਜਿਹੜੇ ਮਰੀਜ਼ ਨਾਲ ਅਟੈਂਡੈਂਟ ਆਉਂਦੇ ਨੇ, ਉਹਨਾਂ ਨੂੰ ਦੇਖੋ ਕੋਈ ਪਰੇਸ਼ਾਨੀ ਨਾ ਆਏ, ਉਹਨਾਂ ਦੇ ਬੈਠਣ ਲਈ ਉਹਨਾਂ ਨੂੰ ਉੱਥੇ ਕਾਊਂਟਰ ਲਗਾਏ ਜਾਣਗੇ, ਪ੍ਰੋਪਰ ਗਾਈਡੈਂਸ ਲਈ ਪੂਰਾ ਵਾਸ਼ਰੂਮ, ਸਾਰਾ ਕੁਝ ਉੱਥੇ ਉਹਨਾਂ ਨੂੰ ਸਹੂਲਤ ਮਿਲੂਗੀ। ਉਹਦੇ ਨਾਲ ਨਾਲ ਅਸੀਂ mother and child health centre ਇੱਕ ਪੰਜਾਹ ਬੈੱਡ ਦਾ ਇਹ ਵੀ ਨਵਾਂ ਬਣਾਉਣ ਜਾ ਰਹੇ ਹਾਂ। ਤਕਰੀਬਨ ਸਾਢੇ ਬਾਰਾਂ ਕਰੋੜ ਰੁਪਏ ਜਿਹੜਾ ਇਹਦੇ ਤੇ ਖਰਚਾ ਆਉਣਾ ਹੈ। ਤਾਂ ਮੇਰੀ ਕੋਸ਼ਿਸ਼ ਹੈ ਉਹ ਸਾਰਾ ਜਿਹੜਾ ਵੀ ਬੜਾ ਜਲਦੀ ਅਸੀਂ ਪਾਸ ਕਰਵਾ ਕੇ ਉਹ ਵੀ ਸ਼ੁਰੂ ਕਰਾਈਏ। ਤਾਂ ਉਸ ਤੋਂ ਬਾਅਦ ਇੱਕ ਆਪਣਾ ਆਈਪੀਐਚਐਲ, ਇੱਕ ਤਰ੍ਹਾਂ ਦੀ ਸਾਰੀ ਲੈਬੋਰਟਰੀਜ਼ ਇੱਕੇ ਜਗ੍ਹਾ ਦੇ ਵਿੱਚ, ਜਿਹੜਾ ਪਿੱਛੇ ਆਪਾਂ ਖੜੇ ਆ ਇਹਦੇ ਪਿਛਲੇ ਪਾਸੇ ਸਵਾ ਕਰੋੜ ਰੁਪਏ ਦਾ ਜਿਹੜਾ ਇਹ ਪ੍ਰੋਜੈਕਟ ਹੈ, ਇਹ ਵੀ ਅਸੀਂ ਜਿਹੜਾ ਪਾਸ ਕਰਵਾ ਕੇ ਬੜਾ ਜਲਦੀ ਅਸੀਂ ਸ਼ੁਰੂ ਕਰਵਾਉਣ ਜਾ ਰਹੇ ਹਾਂ। ਤਾਂ ਕਹਿਣ ਦਾ ਮਤਲਬ ਕਿ ਜੋ ਵੀ ਸਹੂਲਤ ਲੋਕਾਂ ਨੂੰ ਚਾਹੀਦੀ ਹੁੰਦੀ ਹੈ, ਉਹ ਸਹੂਲਤ, ਹਰ ਇੱਕ ਸਹੂਲਤ ਆਪਣੇ ਫਾਜ਼ਿਲਕਾ ਦੇ ਸਰਕਾਰੀ ਹਸਪੀਟਲ ਦੇ ਵਿੱਚ ਹੀ ਮਿਲੇ। ਤਾਂ ਉਧਰ ਮੇਰੀ ਕੋਸ਼ਿਸ਼ ਹੈ ਬੜੀ ਜਿਹੜੀਆਂ ਵੀ ਸਹੂਲਤਾਂ ਰਹਿੰਦੀਆਂ ਨੇ, ਉਹ ਬੜੀਆਂ ਜਲਦੀ ਜਿਹੜੀਆਂ ਫਾਜ਼ਿਲਕਾ ਦੇ ਵਿੱਚ ਲੈ ਕੇ ਆਈਏ, ਤਾਂ ਕਿ ਲੋਕਾਂ ਨੂੰ ਜਿਹੜੀ ਹੈ, ਮਰੀਜ਼ਾਂ ਨੂੰ ਹੈ, ਪਰੇਸ਼ਾਨੀ ਨਾ ਆਵੇ, ਜਿਹੜਾ ਇਲਾਜ ਹੈ ਲੋਕ ਆਪਣਾ ਇੱਥੇ ਕਰਾ ਸਕਣ।
ਐਮਐਲਏ ਸਾਹਿਬ, ਤੁਸੀਂ ਉਧਰ ਗਏ ਸੀ, ਬਿਲਡਿੰਗ ਦੇਖੀ ਹੈ, ਕੀ ਚੈੱਕ ਕਰ ਰਹੇ ਹੋ? ਮਤਲਬ ਬਿਲਡਿੰਗ ਕਾਹਦੀ ਬਣ ਰਹੀ ਹੈ?
ਦੇਖੋ, ਬਿਲਡਿੰਗ ਸੀਸੀਯੂ ਜਿਹੜਾ ਕ੍ਰਿਟੀਕਲ ਕੇਅਰ ਯੂਨਿਟ ਪੰਜਾਹ ਬੈੱਡ ਦਾ ਜਿਹੜਾ ਨਵਾਂ ਹਸਪੀਟਲ ਬਣ ਰਿਹਾ, ਲਗਭਗ ਤੇਈ ਕਰੋੜ ਰੁਪਏ ਉਹਦੇ ਤੇ ਖਰਚਾ ਹੋਣਾ ਹੈ। ਤਾਂ ਉਹਦਾ ਜਿਹੜਾ ਕੰਮ ਸ਼ੁਰੂ ਕਰਵਾਇਆ ਸੀਗਾ, ਛੇ ਮਹੀਨੇ ਪਹਿਲ ਤੋਂ ਪਹਿਲਾਂ ਜਿਹੜਾ ਲਗਭਗ ਹੋ ਚੁੱਕੇ ਉਹ ਕੰਮ ਸ਼ੁਰੂ ਹੋਏ ਨੂੰ, ਤਾਂ ਮੈਂ ਸਾਰੇ ਅਫਸਰ ਸਾਹਿਬਾਨ ਨੇ, ਡਾਕਟਰ ਸਾਹਿਬਾਨ ਨੇ ਨਾਲ ਤਾਂ ਜਾਣਕਾਰੀ ਲਈ ਗਈ ਹੈ ਵੀ ਇਹ ਕਦੋਂ ਤੱਕ ਜਿਹੜਾ ਕੰਪਲੀਟ ਹੋ ਜਾਏਗਾ। ਸਾਰੇ ਬਹੁਤ ਹੀ ਵਧੀਆ ਜਿਹੜਾ ਕੰਮ ਦੇਖਿਆ ਜਿਹੜਾ ਚੱਲ ਰਿਹਾ ਹੈ ਔਰ ਬੜਾ ਜਲਦੀ ਜਿਹੜਾ ਇਹਨੂੰ ਇੱਕ ਸਾਲ ਦੇ ਵਿੱਚ ਵਿੱਚ ਕੰਪਲੀਟ ਕੀਤਾ ਜਾਊਗਾ ਔਰ ਉਸ ਤੋਂ ਬਾਅਦ ਜਿਹੜਾ ਇਹ ਲੋਕਾਂ ਦੇ ਸਪੁਰਦ ਕੀਤਾ ਜਾਊਗਾ।
ਐਮਐਲਏ ਸਾਹਿਬ, ਜਿਹੜੀ ਪਹਿਲੀ ਬਿਲਡਿੰਗ ਬਣੀ ਹੈ ਨਾ, ਕਹਿੰਦੇ ਉਹਦੇ ਹਾਲਾਤ ਬੜੇ ਮਾੜੇ ਹੈ, ਉਹਦੇ ਤੇ ਮਤਲਬ ਮਟੀਰੀਅਲ ਚੰਗਾ ਨਹੀਂ ਇਸਤੇਮਾਲ ਹੋਇਆ ਜਦੋਂ ਪਹਿਲਾਂ ਬਣੀ ਸੀ।
ਦੇਖੋ, ਜੋ ਵੀ ਜੋ ਵੀ ਕਮੀਆਂ ਨੇ ਹਸਪੀਟਲ ਦੇ ਵਿੱਚ ਪਹਿਲਾਂ, ਉਹਦੇ ਲਈ ਅਸੀਂ ਰਿਪੇਅਰ ਦਾ ਜਿਹੜੇ ਸਾਡੇ ਕੋਲ ਹੁਣ ਅਸੀਂ ਗ੍ਰਾਂਟ ਪਾਸ ਕਰਵਾਈ ਹੈ, ਕਿਤੇ ਵੀ ਕੋਈ ਕਮੀ ਹੈ ਹਸਪੀਟਲ ਦੇ ਵਿੱਚ, ਉਹ ਸਾਰੀ ਗ੍ਰਾਂਟ ਦੇ ਨਾਲ ਅਸੀਂ ਉਹ ਰਿਪੇਅਰ ਕਰਾਂਗੇ।
ਹੁਣ ਇਸ ਚੀਜ਼ ਤੇ ਫੋਕਸ ਰਹੇਗਾ?
ਔਰ ਜਿਹੜੇ ਨਵੇਂ ਹਸਪੀਟਲ ਆ, ਮੈਂ ਆਪ ਤੁਹਾਡੇ ਸਾਹਮਣੇ ਹੀ ਆ ਚੈਕਿੰਗ ਕਰ ਰਿਹਾ, ਕਿਸੇ ਤਰ੍ਹਾਂ ਦੀ ਕੱਲ੍ਹ ਨੂੰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਪਰੇਸ਼ਾਨੀ ਨਾ ਆਏ, ਕੋਈ ਵਿੱਚ ਕਮੀ ਨਾ ਰਹੇ, ਤਾਂ ਮੈਂ ਸਮੇਂ-ਸਮੇਂ ਤੇ ਅਫਸਰ ਸਾਹਿਬਾਨਾਂ ਨੂੰ, ਡਾਕਟਰ ਸਾਹਿਬਾਨਾਂ ਨੂੰ ਨਾਲ ਲੈ ਕੇ ਜਿਹੜਾ ਚੈਕਿੰਗ ਕਰ ਰਹੇ ਹਾਂ, ਤਾਂ ਕਿ ਜਿਹੜੀਆਂ ਕਮੀਆਂ ਰਹਿ ਜਾਂਦੀਆਂ ਬਾਅਦ ਵਿੱਚ ਉਹ ਡਾਕਟਰਸ ਨਾਲ ਹੋਣ, ਡਾਕਟਰਸ ਪਹਿਲਾਂ ਹੀ ਦੱਸ ਦੇਣ ਜਿਹੜੀ ਉੱਥੇ ਜ਼ਰੂਰਤ ਹੈ, ਤਾਂ ਉਹ ਜਿਹੜੀ ਕੱਲ੍ਹ ਨੂੰ ਕਮੀ ਨਾ ਆਵੇ। ਤਾਂ ਇਸ ਲਈ ਜਿਹੜਾ ਮੈਂ ਸਮੇਂ-ਸਮੇਂ ਤੇ ਇੱਥੇ ਪਹੁੰਚ ਰਿਹਾ ਔਰ ਪਹੁੰਚ ਕੇ ਕੋਈ ਵੀ ਜੇ ਇੱਥੇ ਕਮੀ ਆਉਂਦੀ ਹੈ ਤਾਂ ਅਸੀਂ ਪੂਰੀ ਕਰਵਾ ਰਹੇ ਹਾਂ।
Sir
ਚਾਰ ਸੌ ਨਵੇਂ ਡਾਕਟਰ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਜਿਹੜੇ ਭਰਤੀ ਕੀਤੇ ਜਾ ਰਹੇ ਨੇ, ਉਹਨਾਂ ਦੇ ਵਿੱਚੋਂ ਬਹੁਤ ਸਾਰੇ ਡਾਕਟਰ ਜਿਹੜੇ ਸਾਡੇ ਫਾਜ਼ਿਲਕਾ ਨੂੰ ਵੀ ਮਿਲਣ ਜਾ ਰਹੇ ਨੇ। ਇਸ ਤੋਂ ਪਹਿਲਾਂ ਹੀ ਦੇਖੋ ਸਾਡੇ ਬਹੁਤ ਸਾਰੇ ਡਾਕਟਰ ਨੇ, ਸਾਡੇ ਕੋਲ ਦੋ ਸਰਜਨ ਨੇ, ਵੇਖੋ ਬਹੁਤ ਹੀ ਸਿਆਣੇ ਡਾਕਟਰ ਸਾਡੇ ਕੋਲ ਹੀ ਖੜੇ ਨੇ, ਡਾਕਟਰ ਗੁਪਤਾ ਜੀ ਨੇ, ਡਾਕਟਰ ਰੋਹਿਤ ਜੀ ਨੇ, ਉਸ ਤੋਂ ਬਾਅਦ ਸਾਡੇ ਡਾਕਟਰ ਐਰਿਕ ਜੀ ਨੇ, ਇਹਨਾਂ ਦੀ ਸਾਰੀ ਟੀਮ ਹੈ। ਸਾਡੇ ਹੱਡੀਆਂ ਦੇ ਡਾਕਟਰ ਨੇ, ਦੋ ਡਾਕਟਰ ਉਹ ਨੇ, ਸਾਡੇ ਗਾਇਨੀ ਡਾਕਟਰ, ਇੱਥੇ ਗਾਇਨੀ ਵੇਖੋ ਡਾਕਟਰ ਹੀ ਨਹੀਂ ਸੀ ਇੱਥੇ। ਮੈਨੂੰ ਅੱਜ ਹੀ ਦੱਸ ਰਹੇ ਸੀਗੇ ਕਿ ਸੌ ਸੌ ਜਿਹੜਾ ਡਿਲੀਵਰੀਜ਼ ਸਾਡੇ ਫਾਜ਼ਿਲਕਾ ਦੇ ਸਰਕਾਰੀ ਹਸਪੀਟਲ ਦੇ ਵਿੱਚ ਹੋ ਰਹੀਆਂ ਨੇ। ਔਰ ਉਸ ਤੋਂ ਬਾਅਦ ਅਸੀਂ ਸੀਟੀ ਸਕੈਨ ਦੀ ਮਸ਼ੀਨ ਵੀ ਇੱਥੇ ਲਗਾਈ ਹੈ, ਤਾਂ ਸਤੱਤਰ ਸੌ ਸੀਟੀ ਸਕੈਨ ਵੇਖੋ ਫਾਜ਼ਿਲਕਾ ਦੇ ਵਿੱਚ ਅੱਜ ਤੱਕ ਹੋ ਚੁੱਕੇ ਨੇ। ਤਾਂ ਡਾਇਲਸਿਸ ਦੇ ਵਿੱਚ ਅਸੀਂ ਸ਼ੁਰੂ ਕੀਤਾ ਹੈ, ਇੱਕ ਸੌ ਇੱਕ ਸੌ ਪਝੱਤਰ ਦੇ ਆਸ-ਪਾਸ ਵੇਖੋ ਡਾਇਲਸਿਸ ਵੀ ਹੋ ਰਹੇ ਨੇ।
sir no doubt.
ਜੇ ਇਹ ਸਾਰਾ ਕੁਝ ਹੋ ਰਿਹਾ ਹੈ ਤਾਂ ਡਾਕਟਰਸ ਲਗਭਗ ਸਾਡੇ ਕੋਲ ਇੱਥੇ ਹੈਗੇ ਨੇ ਤਾਂ ਹੀ ਹੋ ਰਿਹਾ। ਬਾਕੀ ਜਿਹੜੇ ਤੁਸੀਂ, ਤੁਹਾਡੀ ਗੱਲ ਸਹੀ ਹੈ, ਕਈ ਕਮੀਆਂ ਵੀ ਨੇ। ਮੈਂ ਜਿਵੇਂ ਤੁਹਾਨੂੰ ਦੱਸ ਰਿਹਾ, ਪੰਜਾਬ ਦੇ ਵਿੱਚ ਨਵੇਂ ਡਾਕਟਰ ਭਰਤੀ ਕੀਤੇ ਜਾ ਰਹੇ ਨੇ ਸਰਕਾਰ ਵੱਲੋਂ, ਤਾਂ ਜਿਹੜੇ ਇੱਥੇ ਹੋਰ ਡਾਕਟਰਸ ਦੀ ਕਮੀ ਹੈ ਉਹ ਵੀ ਬੜੀ ਜਲਦੀ ਡਾਕਟਰਸ ਭਰਤੀ ਹੋਣ ਨਾਲ ਸਾਡੀ ਪੂਰੀ ਹੋ।
ਇੱਕ ਲੋਕਾਂ ਦੀ ਮੰਗ ਹੈ ਮੈਡੀਕਲ ਕਾਲਜ ਦੀ ਜੀ, ਉਹ ਕਦੋਂ ਤੱਕ ਪੂਰੀ ਕੀਤੀ ਜਾਏ?
ਦੇਖੋ, ਅਸੀਂ ਮੈਡੀਕਲ ਕਾਲਜ ਵੱਲ ਹੀ ਵੱਧ ਰਹੇ ਹਾਂ, ਤਾਂ ਉਹਦੇ ਵਿੱਚ ਸਾਡੇ ਕੋਲ ਹੁਣ ਦੋ ਸੌ ਬੈੱਡ ਦਾ ਜਿਹੜਾ ਪ੍ਰੋਪਰ ਇੰਤਜ਼ਾਮ ਹੋ ਰਿਹਾ ਹੈ। ਉਸ ਤੋਂ ਬਾਅਦ ਜਿਹੜਾ ਅਸੀਂ ਪੰਜਾਹ ਬੈੱਡ ਦਾ ਹੋਰ ਜਿਹੜਾ ਮਦਰ ਐਂਡ ਚਾਈਲਡ ਕੇਅਰ ਵਾਲਾ ਉਹ ਕਰ ਰਹੇ ਹਾਂ, ਤਾਂ ਢਾਈ ਸੌ ਬੈੱਡ ਦਾ ਸਾਡੇ ਕੋਲ ਇੱਥੇ ਇੰਤਜ਼ਾਮ ਲਗਭਗ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹੋ ਜਾਊਗਾ। ਤਾਂ ਉਹਦੇ ਲਈ ਅਸੀਂ ਹੁਣ ਮੇਰੀ ਪੂਰੀ ਕੋਸ਼ਿਸ਼ ਹੈ ਕਿ ਬੜਾ ਜਲਦੀ ਇੱਥੇ ਮੈਡੀਕਲ ਕਾਲਜ ਹੈ ਬਣਵਾ ਕੇ ਜਿਹੜਾ ਸਾਡੇ ਫਾਜ਼ਿਲਕਾ ਦੇ ਸਪੁਰਦ ਕੀਤਾ ਜਾਵੇ। ਤਾਂ ਉਹਦੇ ਪਿੱਛੇ ਵੀ ਲੱਗੇ ਹਾਂ, ਪੂਰਾ ਜੰਗੀ ਪੱਧਰ ਤੇ ਜ਼ੋਰ ਲਗਾ ਰਹੇ ਹਾਂ ਤੇ ਮੈਂ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ, ਬੜਾ ਜਲਦੀ ਆਪਾਂ ਫਾਜ਼ਿਲਕਾ ਦੇ ਵਿੱਚ ਮੈਡੀਕਲ ਕਾਲਜ ਵੀ ਲੈ ਕੇ ਆਵਾਂਗੇ।
ਜੀ ਐਮ ਐਸ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।